ਕਾਂਸਟੇਬਲ ਅਮਨਦੀਪ ਕੌਰ, ਜਿਹੜੀ ਕਿ ਬਠਿੰਡੇ ਦੇ ਵਿੱਚ ਫੜੀ ਜਾਂਦੀ ਹੈ ਔਰ ਉਸ ਦੀ ਜ਼ਮਾਨਤ ਹੋ ਚੁੱਕੀ ਹੈ, ਪਰ ਬਾਹਰ ਆਉਣ ਤੋਂ ਬਾਅਦ ਜਿਹੜਾ ਐਕਸ਼ਨ ਹੋਇਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਤੀਹ ਕਿਲੋ ਸੋਨੇ ਦੀ ਲੁੱਟ ਕਿਵੇਂ ਹੁੰਦੀ ਹੈ ਫਿਲਮੀ ਸਟਾਈਲ ਦੇ ਵਿੱਚ, ਇਹ ਵੀ ਖਬਰ ਤੁਹਾਡੇ ਸਾਹਮਣੇ ਧਰਨੀ ਹੈ, ਕਿਉਂਕਿ ਅਕਸਰ ਉਹ ਵੀ ਖਬਰ ਇੱਕ ਬਹੁਤ ਵੱਡੀ ਖਬਰ ਹੈ। ਪੰਜਾਬ ਦੇ ਅੰਦਰ ਉਸ ਖਬਰ ਨੇ ਇੱਕ ਐਸਾ ਮਾਹੌਲ ਖੜਾ ਕਰ ਦਿੱਤਾ ਹੈ ਕਿ ਹੈਡਲਾਈਨ ਦੇ ਵਿੱਚ ਰਹਿੰਦੀ ਹੈ। ਯਾਨੀ ਅਮਨਦੀਪ ਕੌਰ ਬਠਿੰਡੇ ਵਾਲੀ ਇੱਕ ਵਾਰ ਤਾਂ ਜੇਲ੍ਹ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਉਹਦੇ ਉੱਤੇ ਬੁਲਡੋਜ਼ਰ ਚਲਾਊਗਾ, ਪਰ ਇਹ ਵੀ ਬਹੁਤ ਵੱਡੇ ਵੱਡੇ ਸਵਾਲ ਹੋ ਗਏ ਨੇ। ਔਰ ਹੁਣ ਜਿਹੜਾ ਮੁੱਖ ਮੰਤਰੀ ਦਾ ਐਕਸ਼ਨ ਹੋ ਗਿਆ, ਇਹ ਵੀ ਤੁਹਾਡੇ ਸਾਹਮਣੇ ਧਰਨਾ। ਔਰ ਦੂਜੇ ਪਾਸੇ ਜਿਹੜੀ ਲੁੱਟ ਹੋਈ ਆ, ਤੀਹ ਕਿਲੋ ਸੋਨੇ ਦੀ ਲੁੱਟ ਪੰਜਾਬ ਦੇ ਅੰਦਰ, ਇਹ ਖਬਰ ਨੇ ਤਾਂ ਪੂਰਾ ਤਹਿਲਕਾ ਹੀ ਮਚਾ ਦਿੱਤਾ। ਔਰ ਇਹਦਾ ਹੁਣ ਖੁਲਾਸਾ ਹੋ ਗਿਆ ਕਿ ਤੀਹ ਕਿਲੋ ਸੋਨਾ ਦਿਨ ਦਿਹਾੜੇ ਚਾਰ ਬੰਦਿਆਂ ਕੋਲੋਂ, ਯਾਨੀ ਬੈਂਕ ਦੇ ਵਿੱਚ ਚਾਰ ਮੁਲਾਜ਼ਮ ਸੀ, ਤਾਂ ਚਾਰ ਬੰਦਿਆਂ ਨੇ ਕਿਵੇਂ ਲੁੱਟਿਆ, ਕਾਹਦੇ ਬਲ ਤੇ ਲੁੱਟਿਆ, ਪੂਰੀ ਖਬਰ ਅੱਜ ਤੁਹਾਨੂੰ ਦੱਸਾਂਗੇ ਕਿ ਮਾਮਲਾ ਕੀ ਹੈ। ਪਹਿਲਾਂ ਖਬਰ ਸੁਣੋ, ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਹੈ, ਇਹਨੂੰ ਲੈ ਕੇ ਇੱਕੋ ਹੀ ਖਬਰ ਫੈਲੀ ਹੈ ਕਿ ਭਾਈ ਇਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ, ਪਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੋਈ ਵੀ ਪ੍ਰਕਿਰਿਆ ਸਾਹਮਣੇ ਨਹੀਂ ਆਉਂਦੀ। ਤਾਂ ਹੁਣ ਜਿਹੜੀ ਪ੍ਰਕਿਰਿਆ ਸਾਹਮਣੇ ਆਈ ਹੈ, ਹੈਰਾਨ ਕਰ ਦੇਣ ਵਾਲੀ ਹੈ। ਔਰ ਦੂਜੇ ਪਾਸੇ ਇੱਕ ਤੀਹ ਕਿਲੋ ਸੋਨੇ ਦੀ ਲੁੱਟ ਹੋ ਜਾਂਦੀ ਹੈ, ਤਾਂ ਤੀਹ ਕਿਲੋ ਸੋਨੇ ਦੀ ਲੁੱਟ ਕਿਵੇਂ ਹੁੰਦੀ ਹੈ, ਔਰ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਚਿੱਟੇ ਦੇ ਸਮੇਤ, ਔਰ ਉਹਦੇ ਉੱਤੇ ਅੱਜ ਕੀ ਫੈਸਲਾ ਹੋਇਆ ਕੋਰਟ ਦਾ ਕਿ ਉਹਨੂੰ ਯਾਨੀ ਜ਼ਮਾਨਤ ਮਿਲ ਗਈ ਹੈ। ਜ਼ਮਾਨਤ ਮਿਲ ਗਈ ਆ, ਦੋ ਦਿਨ ਪਹਿਲਾਂ ਜ਼ਮਾਨਤ ਮਿਲ ਚੁੱਕੀ ਹੈ, ਇਹ ਬਾਹਰ ਆ ਚੁੱਕੀ ਹੈ, ਰੀਲਾਂ ਵੀ ਬਣਨੀਆਂ, ਸਭ ਕੁਝ ਹੋਊਗਾ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਐਕਸ਼ਨ ਕਿਵੇਂ ਕਰਦਾ, ਇਹ ਵੀ ਅੱਜ ਤੁਹਾਨੂੰ ਦਿਖਾਵਾਂਗੇ। ਔਰ ਤੀਹ ਕਿਲੋ ਸੋਨੇ ਦੀ ਲੁੱਟ ਜੈਪਾਲ ਭੁੱਲਰ ਯਾਨੀ ਉਹਨਾਂ ਨੇ ਕਿਵੇਂ ਕੀਤੀ ਸੀ, ਔਰ ਜਿਨ੍ਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਦੇਖਿਆ ਜਾਂਦਾ। ਸੁਣੋ।
ਪਿਛਲੇ ਕਈ ਦਿਨਾਂ ਤੋਂ ਤੁਸੀਂ ਗੈਂਗਸਟਰ ਜੈਪਾਲ ਭੁੱਲਰ ਦੇ ਵੱਲੋਂ ਕੀਤੀ ਇੱਕ ਗੋਲਡ ਲੁੱਟ ਦੀ ਗੱਲ ਸੁਣ ਰਹੇ ਹੋਵੋਗੇ। ਬੜੀਆਂ ਚਰਚਾਵਾਂ ਚੱਲ ਰਹੀਆਂ ਨੇ, ਸੋਸ਼ਲ ਮੀਡੀਆ, ਟੀਵੀ ਸਾਰਾ ਕੁਝ ਭਰਿਆ ਪਿਆ ਹੈਗਾ ਇਸ ਗੋਲਡ ਲੁੱਟ ਦੇ ਬਾਰੇ, ਜਿੱਥੇ ਇਹ ਚਰਚਾਵਾਂ ਚੱਲਦੀਆਂ ਨੇ। ਔਰ ਅਕਾਲੀ ਦਲ ਦੇ ਵੱਡੇ ਲੀਡਰ ਬਿਕਰਮ ਮਜੀਠੀਆ ਹੋਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਕਥਿਤ ਆਡੀਓ ਸੁਣਾਉਂਦੇ ਨੇ ਇੱਕ, ਔਰ ਉਸ ਆਡੀਓ ਦੇ ਵਿੱਚ ਉਹ ਗੱਲ ਕਰਦੇ ਨੇ ਕਿ ਜੋ ਇਹ ਸ਼ਖਸ ਬੋਲ ਰਿਹਾ ਇਹ ਅੰਮ੍ਰਿਤਪਾਲ ਹੈ, ਐਮਪੀ ਅੰਮ੍ਰਿਤਪਾਲ। ਔਰ ਇਸ ਗੱਲ ਦੀ ਪੁਸ਼ਟੀ ਹਾਲਾਂਕਿ ਸਾਈਬਰ ਸੈੱਲ ਨੇ ਕਰਨੀ ਹੈ, ਪ੍ਰੋ ਪੰਜਾਬ ਟੀਵੀ ਔਰ ਅਸੀਂ ਇਸ ਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਉਹ ਆਡੀਓ ਕਿਸ ਦੀ ਹੈ, ਉਹ ਆਡੀਓ ਸਹੀ ਹੈ ਜਾਂ ਗਲਤ ਹੈ, ਇਹ ਸਾਰਾ ਕੰਮ ਪੁਲਿਸ ਦਾ ਹੈ। ਪਰ ਸਾਡਾ ਕੰਮ ਹੈ ਪੜਚੋਲ ਕਰਨੀ, ਸਵਾਲ ਕਰਨੇ ਔਰ ਰਿਪੋਰਟ ਕਰਨੀ। ਕੀ ਤੁਹਾਨੂੰ ਪਤਾ ਹੈ ਉਹ ਗੋਲਡ ਦੀ ਲੁੱਟ ਕਿੰਨੀ ਖਤਰਨਾਕ ਸੀ, ਕਿੰਨੀ ਫਿਲਮੀ ਤਰੀਕੇ ਦੇ ਨਾਲ ਉਹ ਗੋਲਡ ਲੁੱਟਿਆ ਗਿਆ?
ਚਲੋ ਅੱਜ ਤੁਹਾਨੂੰ ਇਸ ਘਟਨਾ ਦੇ ਬਾਰੇ ਦੱਸਦੇ ਹਾਂ। ਗੈਂਗਸਟਰ ਜੈਪਾਲ ਭੁੱਲਰ।
ਤਾਂ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਜੈਪਾਲ ਭੁੱਲਰ ਨੂੰ ਵੇਖਿਆ ਜਾ ਰਿਹਾ, ਕਈ ਵੀਡੀਓ ਮਜੀਠੀਆ ਸਾਹਿਬ ਨੇ ਵੀ ਕਿਹਾ ਵੀ ਮੇਰੇ ਕੋਲ ਇਹਦੀ ਆਡੀਓ ਕਲਿੱਪ ਹੈ, ਇਹਦੀ ਵੀਡੀਓ ਕਲਿੱਪ ਹੈ, ਯਾਨੀ ਕਿਸੇ ਦੇ ਵਿੱਚ ਇਹੋ ਜਿਹਾ ਕੁਝ ਸਾਬਤ ਨਹੀਂ ਹੋਇਆ ਕਿ ਜੈਪਾਲ ਭੁੱਲਰ ਦੇ ਨਾਲ ਉਹਦੇ ਕੋਈ ਕਨੈਕਸ਼ਨ ਲੱਭੇ ਗਏ ਹੋਣ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਲੁੱਟ ਕਿਵੇਂ ਹੁੰਦੀ ਹੈ, ਚਾਰ ਬੰਦੇ ਜਾਂਦੇ ਆ ਔਰ ਲੁੱਟ ਕੇ ਫਰਾਰ ਹੋ ਜਾਂਦੇ ਆ। ਇਹਦੇ ਤੇ ਵੀਡੀਓ ਕਦੇ ਫੇਰ ਬਣਾਵਾਂਗੇ, ਜਿਹੜਾ ਕਿ ਬਹੁਤ ਕਹਾਣੀ ਲੰਬੀ ਆ, ਪਰ ਯਾਨੀ ਚਾਰ ਬੰਦਿਆਂ ਨੇ ਐਸੀ ਲੁੱਟ ਨੂੰ ਅੰਜਾਮ ਦਿੱਤਾ, ਐਸਾ ਦਿਮਾਗ ਲਾਇਆ। ਜੈਪਾਲ ਭੁੱਲਰ ਕਿਹਾ ਜਾ ਰਿਹਾ ਕਿ ਬਹੁਤ ਸਾਰਾ ਬ੍ਰੇਨ ਦਾ ਯਾਨੀ ਦਿਮਾਗੀ ਸੀਗਾ, ਬਹੁਤ ਜ਼ਿਆਦਾ ਜ਼ਿਆਦਾ ਤੇਜ਼ ਸੀਗਾ। ਇਹੋ ਜਿਹਾ ਯਾਨੀ ਦਿਮਾਗ ਹਰ ਕਿਸੇ ਬੰਦੇ ਦੇ ਵਿੱਚ ਨਹੀਂ ਹੁੰਦਾ। ਔਰ ਸਭ ਤੋਂ ਵੱਡੀ ਗੱਲ, ਉਹ ਕਿਉਂ ਨਹੀਂ ਫੜਿਆ ਜਾਂਦਾ ਸੀ? ਕਿਉਂਕਿ ਉਹ ਫੋਨ ਦਾ ਇਸਤੇਮਾਲ ਬਿਲਕੁਲ ਨਹੀਂ ਕਰਦਾ ਸੀ। ਇਸ ਕਰਕੇ ਪੁਲਿਸ ਦੀ ਪਕੜ ਚੋਂ ਬਹੁਤ ਦੂਰ ਸੀ। ਔਰ ਹੁਣ ਤਾਂ ਉਹਦਾ ਐਨਕਾਊਂਟਰ ਵੀ ਹੋ ਚੁੱਕਿਆ, ਤੁਹਾਨੂੰ ਪਤਾ ਹੈ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੀ ਖਬਰ ਸਭ ਤੋਂ ਵੱਡੀ ਹੈ, ਕਹਿੰਦੇ ਜੀ ਇਹਦਾ ਘਰ ਨਹੀਂ ਢਹਿ ਰਿਹਾ, ਕਾਂਸਟੇਬਲ ਜਿਹੜੀ ਚਿੱਟੇ ਵਾਲੀ ਹੈ, ਇਹ ਕੱਲ ਇਹਨੂੰ ਜ਼ਮਾਨਤ ਮਿਲੀ ਹੈ, ਯਾਨੀ ਇਹਨੂੰ ਜ਼ਮਾਨਤ ਤੇ ਛੱਡਿਆ ਜਾ ਰਿਹਾ। ਪੰਜਾਬ ਦੇ ਵਿੱਚ ਖਬਰਾਂ ਛਪ ਰਹੀਆਂ ਨੇ, ਕਹਿੰਦੇ ਹੁਣ ਰੀਲਾਂ ਵੀ ਬਣਨਗੀਆਂ, ਹੁਣ ਇਹਦੀਆਂ ਵੀਡੀਓ ਵੀ ਪੈਣਗੀਆਂ ਔਰ ਹੁਣ ਇਹਦਾ ਸਭ ਕੁਝ ਯਾਨੀ ਉਸੇ ਤਰ੍ਹਾਂ ਸਮਾਨੇ ਹੋ ਜਾਣੀ ਹੈ ਗੱਲ। ਜਿਹੜੀ ਕਹਿੰਦੇ ਥਾਰ ਵਾਲੀ ਬੀਬੀ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਕਿ ਉਹਦੀ ਇੰਨੀ ਪਾਵਰ ਹੈ, ਕਹਿੰਦੇ ਵੀ ਭਗਵੰਤ ਮਾਨ ਦਾ ਨਾ ਤਾਂ ਪੀਲਾ ਪੰਜਾ ਔਰ ਨਾ ਕੋਈ ਐਕਸ਼ਨ। ਭਗਵੰਤ ਮਾਨ ਦਾ ਐਕਸ਼ਨ ਇਸ ਦੇ ਉੱਤੇ ਨਹੀਂ ਹੁੰਦਾ। ਪੰਜਾਬ ਦੀ ਜਨਤਾ ਵੇਖਦੀ ਰਹਿੰਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕਾਂਸਟੇਬਲ ਦੇ ਉੱਤੇ ਐਕਸ਼ਨ ਲਊਗਾ, ਪਰ ਕਿਤੇ ਵੀ ਐਕਸ਼ਨ ਨਹੀਂ ਹੁੰਦਾ ਪੰਜਾਬ ਦੇ ਅੰਦਰ। ਬਹੁਤ ਸਾਰੀਆਂ ਗੱਲਾਂ ਵੀ ਕਹੀਆਂ ਜਾਂਦੀਆਂ, ਮੀਡੀਆ ਦੇ ਵਿੱਚ ਵੀ ਬਿਆਨ ਦਿੱਤੇ ਜਾਂਦੇ ਆ, ਬਹੁਤ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਆ ਕਿ ਸਾਡਾ ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਸਾਡਾ ਲੀਡਰ ਹੈ, ਅਸੀਂ ਨਹੀਂ ਬਖਸ਼ਾਂਗੇ। ਪਰ ਜਿਹੜੀ ਕਾਂਸਟੇਬਲ ਕੁਝ ਹੀ ਦਿਨ ਪਹਿਲਾਂ ਜੇਲ੍ਹ ਦੇ ਵਿੱਚ ਜਾਂਦੀ ਹੈ, ਕੱਲ ਇੱਕ ਇਹਨਾਂ ਦਾ ਐਮਐਲਏ ਬਿਆਨ ਦੇ ਰਿਹਾ ਸੀ, ਕਹਿੰਦਾ ਉਹ ਤਾਂ ਜੇਲ੍ਹ 'ਚ ਹੈ ਜੀ, ਪਰ ਉਹ ਸ਼ਾਮ ਤੱਕ ਹੀ ਯਾਨੀ ਘਰੇ ਵਾਪਸ ਆ ਗਈ, ਯਾਨੀ ਜ਼ਮਾਨਤ ਮਿਲ ਗਈ। ਦੇਖੋ ਇਹਨਾਂ ਦੇ ਤਾਰ ਕਿਵੇਂ ਜੁੜਦੇ ਆ। ਫਿਰ ਕਹਿੰਦੇ ਵੀ ਜਿਵੇਂ ਪਹਿਲਾਂ ਦੱਸਿਆ ਜਾ ਰਿਹਾ ਸੀ ਵੀ ਬਹੁਤ ਵੱਡੇ ਵੱਡੇ ਆਈਪੀਐਸ ਆਫੀਸਰਾਂ ਦੇ ਨਾਲ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ ਦੇ ਲਿੰਕ ਨੇ, ਤਾਂ ਵਾਕਈ ਹੈਗੇ ਨੇ। ਪਰ ਮੈਂ ਚਾਹੁੰਦਾ ਵੀ ਇਹੋ ਜਿਹੇ ਵੀ ਕਿਹੜੇ ਲਿੰਕ ਆ, ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਮੁੱਖ ਮੰਤਰੀ ਦੀ ਪਾਵਰ ਨੂੰ ਵੀ ਛੋਟਾ ਕਰ ਦੇਣ। ਤਾਂ ਕਿਤੇ ਨਾ ਕਿਤੇ ਭਗਵੰਤ ਮਾਨ ਦੀ ਪਾਵਰ ਵੀ ਛੋਟੀ ਪੈਂਦੀ ਨਜ਼ਰ ਆ ਰਹੀ ਹੈ। ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਫੜੀ ਜਾਂਦੀ ਹੈ, ਉਹ ਬਿਲਕੁਲ ਉਹਨੂੰ ਜ਼ਮਾਨਤ ਮਿਲ ਚੁੱਕੀ ਹੈ। ਔਰ ਦੂਜੇ ਪਾਸੇ ਜਿਹੜੀ ਲੁੱਟ ਵਾਲੀ ਗੱਲ ਸੀ, ਉਹਨੂੰ ਅੰਮ੍ਰਿਤਪਾਲ ਸਿੰਘ ਦੇ ਨਾਲ ਲਾ ਕੇ ਜੋੜਿਆ ਜਾ ਰਿਹਾ ਸੀ। ਉਹ ਮੈਨੂੰ ਐਂ ਲੱਗਦਾ ਵੀ ਜਿਵੇਂ ਜਿਹੜੇ ਤਿੰਨ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਆ, ਜੈਪਾਲ ਭੁੱਲਰ ਦੇ ਸਾਥੀ ਸੀ ਤਿੰਨ ਨਾਲ, ਕੋਈ ਬਠਿੰਡੇ ਦੀ ਜੇਲ੍ਹ ਦੇ ਵਿੱਚ ਬੰਦ ਹੈ ਜਾਂ ਕਿਤੇ ਕੋਈ ਹੋਰ ਬੰਦ ਹੈ, ਪਰ ਉਹਨਾਂ ਦੇ ਮੂੰਹੋਂ ਜਿਹੜੀਆਂ ਇਹ ਗੱਲਾਂ ਹੋਈਆਂ ਨੇ, ਜਿਹੜਾ ਇੱਕ ਉਹਨਾਂ ਦਾ ਸਾਥੀ ਸੀ, ਉਹਦੇ ਮੂੰਹੋਂ ਇਹ ਸਾਰੀਆਂ ਗੱਲਾਂ ਹੋਈਆਂ, ਕਿਵੇਂ ਅਸੀਂ ਲੁੱਟ ਕੀਤੀ ਸੀ। ਇਹ ਵੀਡੀਓ ਮੈਂ ਇਸ ਤੇ ਸਪੈਸ਼ਲ ਬਣਾਉਂਗਾ, ਬਹੁਤ ਦਿਲਚਸਪ ਕਹਾਣੀ ਹੈ, ਤਾਂ ਇਸ ਤੇ ਪੂਰਾ ਫੁੱਲ ਵੀਡੀਓ ਬਣਾਵਾਂਗੇ ਕਿ ਆਖਰ ਜੈਪਾਲ ਭੁੱਲਰ ਦੀ ਕੀ ਕਹਾਣੀ ਸੀ, ਕੀ ਮਤਲਬ ਸੀ, ਕਿਉਂ ਕੀਤੀ ਸੀ ਉਹਨਾਂ ਨੇ ਇਹ ਲੁੱਟ ਔਰ ਦਿਨ ਦਿਹਾੜੇ ਕੀਤੀ ਸੀ, ਸ਼ਰੇਆਮ ਕੀਤੀ ਸੀ। ਬਹੁਤ ਵੱਡਾ ਮਸਲਾ ਸੀ ਇਹਦੇ ਵਿੱਚ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।